ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਪੂਰੇ ਪੰਜਾਬ ਦੇ ਮੈਂਬਰ ਪਾਰਲੀਮੈਂਟਾਂ ਦੇ ਘਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਫਗਵਾੜਾ ਦੇ ਟਾਊਨ ਹਾਲ ਵਿਖੇ ਇਕੱਠੇ ਹੋ ਕੇ ਆਂਗਣਵਾੜੀ ਵਰਕਰਾਂ ਵੱਲੋਂ ਫਗਵਾੜਾ ਦੇ ਬਾਜ਼ਾਰਾਂ ਵਿੱਚ ਰੋਸ ਮਾਰਚ ਕਰਦਿਆਂ ਮੈਂਬਰ ਪਾਰਲੀਮੈਂਟ ਤੋਂ ਜਵਾਬ ਮੰਗ ਪੜਾਓ ਦੇ ਫਲੈਕਸ ਹੱਥਾਂ ਵਿੱਚ ਫੜ ਕੇ ਸੜਕਾਂ ਉੱਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਮੀਡੀਆ ਨਾਲ ਗੱਲ ਕਰਦਿਆਂ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ ਨੇ ਕਿਹਾ ਕਿ ਸਾਡੇ ਵੱਲੋਂ ਪੂਰੇ ਪੰਜਾਬ ਦੇ ਮੈਂਬਰ ਪਾਰਲੀਮੈਂਟਾਂ ਤੋਂ ਆਂਗਣਵਾੜੀ ਵਰਕਰਾਂ ਦੇ ਹੱਕਾਂ ਵਿੱਚ ਪੁੱਛੇ ਹੋਏ ਸਵਾਲਾਂ ਜਾਂ ਫਿਰ ਆਂਗਣਵਾੜੀ ਵਰਕਰਾਂ ਦੇ ਹੱਕਾਂ ਦੇ ਲਈ ਕੇਂਦਰ ਸਰਕਾਰ ਤੋਂ ਮੰਗ ਕੀਤੇ ਸਵਾਲਾਂ ਦੇ ਜਵਾਬ ਮੰਗੇ ਜਾ ਰਹੇ ਨੇ। ਉਹਨਾਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਆਂਗਣਵਾੜੀ ਵਰਕਰ ਆਪਣੀ ਡਿਊਟੀ ਨੂੰ ਤਨਦੇਹੀ ਦੇ ਨਾਲ ਨਿਭਾ ਰਹੇ ਨੇ। ਇੰਨਾ ਹੀ ਨਹੀਂ, ਕਰੋਨਾ ਕਾਲ ਸਮੇਂ ਜਦੋਂ ਸਾਰੇ ਲੋਕ ਆਪਣੇ ਘਰਾਂ ਵਿੱਚ ਬੰਦ ਸਨ ਤਾਂ ਆਂਗਣਵਾੜੀ ਵਰਕਰਾਂ ਵੱਲੋਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੀ ਲੋਕਾਂ ਦੇ ਘਰਾਂ ਤੱਕ ਦਵਾਈਆਂ, ਭੋਜਨ ਆਦਿ ਮੁਹੱਈਆ ਕਰਵਾਈਆਂ ਗਈਆਂ। ਇਸ ਦੇ ਬਾਵਜੂਦ ਵੀ ਆਂਗਣਵਾੜੀ ਵਰਕਰਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਮਿਲ ਰਿਹਾ, ਜਿਸ ਕਾਰਨ ਸਾਨੂੰ ਇਹ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ।
ਹਾਂਜੀ, ਮੈਂ ਨਰਲੇਪ ਕੌਰ ਜੀ, ਜ਼ਿਲ੍ਹਾ ਪ੍ਰਧਾਨ ਜਲੰਧਰ। ਤੇ ਅੱਜ ਜਿਹੜੀ ਸਾਡੀ ਰੈਲੀ ਸੀਗੀ, ਉਹ ਇੱਕ ਟਰਾਇਲ ਹੀ ਸੀ ਇੱਕ ਤਰ੍ਹਾਂ ਦਾ। ਕਹਿਣ ਦਾ ਮਤਲਬ ਕਿ ਅਸੀਂ ਇੱਕ ਚੈਲੰਜ ਕਰਨ ਆਏ ਹਾਂ ਕਿ ਸਾਨੂੰ ਪੈਨਸ਼ਨ ਗ੍ਰੈਚੁਇਟੀ ਚਾਹੀਦੀ ਆ। ਜਿਹੜੀ ਸੁਪਰੀਮ ਕੋਰਟ ਨੇ ਜਿਹੜੇ ਹੁਕਮ ਕੀਤੇ ਆ ਕਿ ਇਹਨਾਂ ਨੂੰ ਪੈਨਸ਼ਨ ਗ੍ਰੈਚੁਇਟੀ, ਜਿਹੜੀ ਆਂਗਣਵਾੜੀ ਵਰਕਰ ਹੈਲਪਰ ਹੈ, ਉਹਨਾਂ ਦੀ ਇਹ ਗਰੰਟੀ ਹੈ ਕਿ ਉਹਨਾਂ ਨੂੰ ਇਹ ਪੈਨਸ਼ਨ ਗ੍ਰੈਚੁਇਟੀ ਮਿਲਣੀ ਚਾਹੀਦੀ ਹੈ। ਤੇ ਇਸ ਸੰਘਰਸ਼ ਨੂੰ ਲੈ ਕੇ ਜਿਹੜਾ ਅੱਜ ਸੀਗਾ, ਉਹ ਸਾਡੀ ਪਹਿਲੀ ਪੜਾਅ ਦੀ ਜਿਹੜੀ ਅੱਜ ਰੈਲੀ ਸੀਗੀ, ਉਹ ਸੀਗੀ। ਇਹਦੇ ਵਿੱਚ ਥੋੜੇ ਜ਼ਿਲ੍ਹੇ ਜਿੱਦਾਂ ਆਏ ਸੀ, ਤੇ ਜੇ ਸਾਡੀ ਸੋਮ ਪ੍ਰਕਾਸ਼ ਜੀ ਨੇ, ਜਿੱਦਾਂ ਕਿ ਮੰਤਰੀ ਜੀ ਨੇ ਸਾਡੀ ਗੱਲ ਨਾ ਸੁਣੀ, ਨਾ ਸਾਡੀ ਗੱਲ ਕਰਾਈ, ਤਾਂ ਆਪਾਂ ਜਿਹੜਾ ਸੋਲਾਂ ਤਰੀਕ ਦਾ ਜਿਹੜਾ ਧਰਨਾ ਆ, ਉਹਨੂੰ ਇਸ ਤੋਂ ਵਧੀਆ ਢੰਗ ਦੇ ਨਾਲ ਪੂਰਾ ਦੱਸਾਂਗੇ। ਸੈਂਟਰ ਤੱਕ ਇਹਦੀ ਧੱਕ ਪਊਗੀ ਕਿ ਵੀ ਹਾਂ, ਤੁਸੀਂ ਸਾਡੀ ਗੱਲ ਨਹੀਂ ਸੁਣੀ ਉਸ ਦਿਨ, ਤੇ ਅਸੀਂ ਅੱਜ ਜਿਹੜਾ ਸੋਲਾਂ ਨੂੰ ਆ, ਉਹ ਤੁਹਾਨੂੰ ਸਾਰਾ ਚੈਲੰਜ ਕਰਦੇ ਆ ਕਿ ਸਾਨੂੰ ਪੈਨਸ਼ਨ ਗ੍ਰੈਚੁਇਟੀ ਜਿਹੜੀ ਆ, ਉਹ ਲਾਜ਼ਮੀ ਹੋਣੀ ਚਾਹੀਦੀ।
ਤੇ ਅੱਜ ਭਰੋਸਾ ਕੀ ਦਵਾਇਆ ਤੁਹਾਨੂੰ ਪ੍ਰਸ਼ਾਸਨ ਨੇ?
ਅੱਜ ਭਰੋਸਾ ਕੋਈ ਖਾਸ ਨਹੀਂ ਜੀ ਦਵਾਇਆ, ਬਸ ਇਹੀ ਹੈਗਾ ਕਿ ਮੈਂ ਉਹਨਾਂ ਦੀ ਕੋਈ ਮੰਤਰੀ, ਐਡੇ ਵੱਡੇ ਮੰਤਰੀ ਹੋਣ ਤੇ ਕੋਈ ਚੱਲਦੀ ਨਹੀਂ ਹੈ। ਉਹ ਜਿੱਦਾਂ ਡਰਦੇ ਹੀ ਆ ਮੰਤਰੀ ਮੰਤਰੀਆਂ ਤੋਂ ਗੱਲ ਕਰਨ ਲਈ ਕਿ ਮੈਂ ਸਮ੍ਰਿਤੀ ਇਰਾਨੀ ਦੇ ਨਾਲ ਗੱਲ ਕਰੂੰਗਾ, ਤੇ ਗੱਲ ਕਰਨ ਤੋਂ ਵੀ ਲੋਕ ਡਰਦੇ ਆ। ਤੇ ਅਸੀਂ ਲੋਕ ਵਧੀਆ ਜਿਹੜੇ ਸੜਕਾਂ ਤੇ ਸਾਰਿਆਂ ਲਈ, ਜਿੱਦਾਂ ਕਹਿ ਲਓ, ਹੱਕਾਂ ਲਈ ਲੜਦੇ ਹੈਗੇ। ਤੇ
ਸਾਡਾ ਮਕਸਦ ਸੀਗਾ ਵੀ ਅੱਜ ਸੋਮ ਪ੍ਰਕਾਸ਼ ਜੀ ਸਾਡੇ ਨਾਲ ਇੱਥੇ ਆਉਣ, ਗੱਲਬਾਤ ਕਰਨ, ਤੇ ਪਰ ਉਸ ਨੂੰ ਸਾਡੀਆਂ ਮੰਗਾਂ ਬਾਰੇ ਵੀ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਸਾਡੇ ਡਾਇਰੈਕਟਰ ਰਹਿ ਚੁੱਕੇ ਨੇ, ਉਹਨਾਂ ਨੇ ਅਹਿਸਾਸ ਵੀ ਕਰਾਤਾ। ਸਾਡੀ ਜਿਹੜੀ ਮੰਤਰੀ ਆ ਸਮ੍ਰਿਤੀ ਇਰਾਨੀ, ਉਹਦੇ ਨਾਲ ਸਾਡੀ ਮੀਟਿੰਗ ਕਰਾਓ। ਤੇ ਇਹ ਸੀਗਾ ਬਈ ਉਹਨਾਂ ਨੇ ਗੱਲ ਇਹ ਕਹੀ ਹੈ ਬਈ ਮੈਂ ਉਹ ਗਈ ਹੋਈ ਆ ਅਯੋਧਿਆ, ਉਹ ਆਊਗੀ, ਮੈਂ ਉਹਦੇ ਨਾਲ ਗੱਲ ਕਰੂੰਗਾ ਤੇ ਫਿਰ ਤੁਹਾਨੂੰ ਟਾਈਮ ਦਵਾ ਦੂੰਗਾ। ਪਰ ਅਸੀਂ ਉਹਨਾਂ ਨੂੰ ਇਹ ਵੀ ਕਹਿਤਾ, ਜੇ ਸੋਲਾਂ ਤਰੀਕ ਤੋਂ ਪਹਿਲਾਂ ਸਾਡੀ ਮੀਟਿੰਗ ਨਾ ਕਰਾਈ ਤਾਂ ਸੋਲਾਂ ਤਰੀਕ ਨੂੰ ਅਸੀਂ ਜੋ ਹੋਊਗਾ ਅਸੀਂ ਉਹ ਕਰਾਂਗੇ। ਉਹ ਤੁਹਾਨੂੰ ਅਸੀਂ ਜਿਸ ਤਰੀਕੇ ਨਾਲ ਪਹਿਲਾਂ ਮੀਟਿੰਗਾਂ ਕੀਤੀਆਂ, ਹੁਣ ਚਾਰ ਜ਼ਿਲ੍ਹੇ ਨਹੀਂ ਆਉਣਗੇ, ਹੁਣ ਪਤਾ ਨਹੀਂ ਕਿੰਨੇ ਲੋਕ ਆਣਗੇ। ਉਹ ਪ੍ਰਸ਼ਾਸਨ ਤੋਂ ਵੀ ਨਹੀਂ ਸਾਂਭੇ ਜਾਣੇ। ਇਹ ਆਪਣਾ ਪ੍ਰਸ਼ਾਸਨ ਵੀ ਸੁਣ ਲਵੇ ਤੇ ਜੋ ਅਸੀਂ ਦੀਨਾ ਨਗਰ 'ਚ ਕੀਤਾ ਉਹ ਵੀ ਪਤਾ ਹੈ, ਸਰਕਾਰ ਨੂੰ ਵੀ ਪਤਾ ਹੈ।